ਕਬੀਰ ਸੂਤਾ ਕਿਆ ਕਰਹਿ, ਉਠ ਕੇ ਨਾ ਜਪਹਿ ਮੁਰਾਰ। ਇਕ ਦਿਨ ਸੋਵਨ ਹੋਏਗੋ, ਲਾਂਬੇ ਗੋਡ ਪਸਾਰ। ਕਬੀਰ ਸਾਹਿਬ ਸਮਝਦੇਣਾ ਕਰਦੇ ਨੇ, ਕਹਿੰਦੇ ਸੁੱਤਾ ਹੋਇਆ ਕੀ ਕਰ ਰਿਹਾ? ਉੱਠ, ਐਸਾ ਅਵੇਸਲੀ ਨੀਂਦੇ ਸੁੱਤਾ ਹੋਇਆ, ਭਰਮ ਵਾਲੀ, ਐਸੇ ਭੁਲੇਖੇ ਵਾਲੀ। ਉੱਠ ਕੇ ਨਾ ਜਪਹਿ ਮੁਰਾਰ। ਕਹਿੰਦੇ ਉਸ ਮੁਰਾਰ ਨੂੰ ਮੁਰਾਰ ਮੁਰਾਰ ਕਹਿ ਰਿਹਾ, ਕਿਉਂ ਐਸੀ ਅਵੇਸਲਿਆ ਹੋ ਕੇ ਨੀਂਦੇ ਸੁੱਤਾ ਹੋਇਆ? ਉੱਠ ਕੇ ਉਸ ਨੂੰ ਜਾਣਨ ਦਾ ਕਿਉਂ ਨਹੀਂ ਐਸਾ ਉਦਮ ਕਰਦਾ? ਆਪਣੇ ਮੂਲ ਨੂੰ ਜਾਣਨ ਵਾਲਾ ਐਸਾ ਉਦਮ ਕਰ। ਉੱਠ ਕੇ ਨਾ ਜਪਹਿ ਮੁਰਾਰ। ਕਹਿੰਦੇ ਉਸ ਨੂੰ, ਮੁਰਾਰ ਨੂੰ, ਆਪਣੇ ਮੂਲ ਨੂੰ ਪਛਾਣਨਾ ਕਰ, ਜਾਣਨਾ ਕਰ। ਕਹਿੰਦੇ ਜੇ ਐਸੇ ਪਛਾਣਨਾ ਹੋ ਜਾਵੇ, ਜਾਣਨਾ ਹੋ ਜਾਵੇ ਤੇ ਆਪਣੇ ਮੂਲ ਵਿੱਚ ਸਮਾਉਣਾ ਹੋ ਜਾਂਦਾ ਹੈ। ਇਕ ਦਿਨ ਸੋਵਨ ਹੋਏਗੋ। ਕਹਿੰਦੇ ਐਸੇ ਤੂੰ ਹੁਣ ਐਸੀ ਅਵੇਸਲੀ ਨੀਂਦੇ ਸੁੱਤਾ ਹੋਇਆ ਤੇ ਐਸਾ ਸਮਾਂ ਆਉਣਾ, ਕਹਿੰਦੇ ਇੱਕ ਦਿਨ ਲਾਂਬੇ ਗੋਡ ਪਸਾਰ, ਕਹਿੰਦੇ ਜਿਹੜੇ ਸਦਾ ਦੀ ਉਹ ਸਰੀਰ ਨੂੰ ਤਿਆਗ ਕੇ ਜਿਹੜਾ ਕਹਿੰਦੇ ਐਸੇ ਲੰਬੇ ਗੋਡੇ ਉਹਨਾਂ ਨੂੰ ਜਿਹੜਾ ਪਸਾਰ, ਐਸਾ ਸਰੀਰ ਨੂੰ ਤਿਆਗਣਾ ਹੋ ਜਾਣਾ, ਅਸੀਂ ਸਦਾ ਲਈ ਨੀਂਦੇ ਸੌਂ ਜਾਣਾ। ਤੇ ਉਸ ਤੋਂ ਪਹਿਲਾਂ ਕਹਿੰਦੇ ਆਪਣੇ ਰਹਿੰਦੇ ਰਹਿੰਦੇ ਸਰੀਰ ਉਸ ਮੁਰਾਰ ਅਸੇ ਮੂਲ ਨੂੰ ਜਾਣਨਾ ਕਰ, ਉਸ ਵਿੱਚ ਜੇ ਜਾਣ ਲਵੇਂ, ਸਮਝ ਲਵੇਂ ਤਾਂ ਉਸ ਵਿੱਚ ਸਮਾਉਣ ਵਾਲਾ ਹੋ ਜਾਵੇਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।